ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਆਪਾਂ ਇਸ ਵਚਨ ਦੇ ਦੁਆਰਾ ਗੱਲ ਕਰਾਂਗੇ ਕਿਵੇਂ ਅਸੀਂ ਆਪਣੇ ਜੀਵਨ ਵਿੱਚੋਂ ਉਹ ਕਮੀਆਂ ਘਟੀਆਂ ਜੋ ਸਾਡੇ ਜੀਵਨ ਵਿੱਚ ਅਕਸਰ ਅਸੀਂ ਆਪਣੇ ਜੀਵਨਾਂ ਦੇ ਵਿੱਚ ਦੇਖਦੇ ਹਾਂ, ਕਿਵੇਂ ਇਹਨਾਂ ਨੂੰ ਦੂਰ ਕਰ ਸਕਦੇ ਹਾਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਹਰ ਜੀਵਨ ਵਿੱਚ ਇਹਨਾਂ ਕਮੀਆਂ ਘਟੀਆਂ ਦੇ ਕਾਰਨ ਅਸੀਂ ਨਿਰਾਸ਼ ਰਹਿੰਦੇ ਹਾਂ। ਅਸੀਂ ਅੱਗੇ ਤਾਂ ਵਧਣਾ ਚਾਹੁੰਦੇ ਹਾਂ, ਪਰ ਖੜੇ ਉੱਥੇ ਦੀ ਉੱਥੇ ਹਾਂ। ਇਹ ਅਕਸਰ ਹਰ ਜੀਵਨ ਵਿੱਚ ਇਹ ਅਧੂਰਾਪਨ ਜੋ ਸਾਡੀ ਕਾਮਯਾਬੀ ਦੇ ਵਿੱਚ ਸਾਨੂੰ ਅੱਗੇ ਵਧਣ ਨਹੀਂ ਦਿੰਦਾ। ਤਾਂ ਆਓ ਇਹਨਾਂ ਕਮੀਆਂ ਘਟੀਆਂ ਨੂੰ ਜੋ ਸਾਡੇ ਜੀਵਨ ਵਿੱਚ ਰੁਕਾਵਟ ਲੈ ਕੇ ਆਉਂਦੀਆਂ ਹਨ, ਤਾਂ ਆਓ ਅਸੀਂ ਅੱਜ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਈਏ ਅਤੇ ਇਸ ਵਚਨ ਨੂੰ ਪੜ੍ਹੀਏ। ਜ਼ਬੂਰਾਂ ਦੀ ਪੋਥੀ ਉਸ ਦਾ ਚੌਂਤੀ ਅਧਿਆਏ ਉਸ ਦਾ ਅੱਠ ਵਚਨ ਆਪਾਂ ਪੜਾਂਗੇ। ਧੰਨ ਹੈ ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ। AMEN, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਉਸ ਦੀ ਪਨਾਹ ਲੈਂਦੇ ਹਾਂ ਤਾਂ ਸਾਡੇ ਜੀਵਨ ਵਿੱਚ ਚੱਲ ਰਹੀਆਂ ਕਮੀਆਂ ਘਟੀਆਂ ਜੋ ਅਸੀਂ ਅਕਸਰ ਆਪਣੇ ਜੀਵਨਾਂ ਦੇ ਵਿੱਚ ਜੋ ਸਾਨੂੰ ਨਿਰਾਸ਼ ਕਰਨ ਵਾਲੀਆਂ, ਜੋ ਸਾਡੇ ਜੀਵਨ ਦੇ ਵਿੱਚ ਵਾਰ-ਵਾਰ ਉਹਨਾਂ ਰੁਕਾਵਟਾਂ ਦਾ ਆਉਣਾ, ਵਾਰ-ਵਾਰ ਉਹਨਾਂ ਮੁਸ਼ਕਲਾਂ ਦਾ ਆਉਣਾ, ਵਾਰ-ਵਾਰ ਅਸੀਂ ਉਹਨਾਂ ਦੇ ਕਾਰਨ ਸਾਡੇ ਜੀਵਨਾਂ ਦਾ ਅਸਤ ਵਿਅਸਤ ਹੋ ਜਾਣਾ, ਬੇਚੈਨੀ ਰਹਿਣਾ, ਸਾਡੇ ਅੰਦਰ ਸੁੱਕਾਪਨ, ਸਾਡੇ ਅੰਦਰ ਰੁੱਖਾਪਨ ਜੋ ਅਸੀਂ ਅਕਸਰ ਅਸੀਂ ਆਪਣੇ ਜੀਵਨ ਦੇ ਵਿੱਚ ਉਹ ਸਾਡਾ ਚਿੜਚਿੜਾ ਸੁਭਾਅ ਸਾਡੇ ਜੀਵਨ ਦੇ ਵਿੱਚ ਵਾਰ-ਵਾਰ ਉਹਨਾਂ ਕਮੀਆਂ ਘਟੀਆਂ ਦੇ ਆਉਣ ਦੇ ਕਾਰਨ ਅਸੀਂ ਚਿੰਤਾ ਦੇ ਵਿੱਚ ਰਹਿੰਦੇ ਹਾਂ। ਤੇ ਵਚਨ ਸਾਨੂੰ ਸਮਝਾ ਰਿਹਾ ਕਿ ਧੰਨ ਹੋ ਉਹ ਲੋਕ, ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਆਓ ਅਸੀਂ ਅੱਜ ਜਿਉਂਦੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੀ ਸ਼ਰਨ ਦੇ ਵਿੱਚ ਆਈਏ, ਜੋ ਸਾਡੇ ਜੀਵਨ ਦੇ ਵਿੱਚ ਅੱਜ ਚਿੰਤਾ ਬਣੀ ਹੈ, ਸਾਡੇ ਜੀਵਨ ਦੇ ਵਿੱਚ ਉਹ ਕਮੀਆਂ ਘਟੀਆਂ ਦੇ ਕਾਰਨ ਅਸੀਂ ਅੱਜ ਦੁਖੀ ਹਾਂ। ਆਓ ਅਸੀਂ ਪ੍ਰਭੂ ਯੀਸ਼ੂ ਦੀ ਸ਼ਰਨ ਦੇ ਵਿੱਚ ਆਈਏ।
ਅਤੇ ਆਪਣੇ ਜੀਵਨਾਂ ਨੂੰ ਇੱਕ ਨਵਾਂ ਜੀਵਨ, ਨਵੀਂ ਰਾਹ ਬਣਾਈਏ, ਤਾਂ ਜੋ ਸਾਡੇ ਜੀਵਨ ਖੁਸ਼ਹਾਲ, ਉਹ ਖੁਸ਼ੀ ਜੋ ਅਸੀਂ ਕਾਫੀ ਲੰਮੇ ਸਮੇਂ ਹੋ ਗਏ ਹਨ ਦੇਖ ਨਹੀਂ ਪਾ ਰਹੇ। ਆਓ ਅਸੀਂ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਕੇ ਆਪਣੇ ਜੀਵਨ ਨੂੰ ਆਨੰਦਮਈ ਜੀਵਨ ਬਣਾਈਏ, ਕਿਉਂਕਿ ਪ੍ਰਭੂ ਦਾ ਵਚਨ ਸਾਨੂੰ ਸਮਝਾ ਰਿਹਾ ਕਿ ਜਦੋਂ ਅਸੀਂ ਪ੍ਰਭੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ ਤਾਂ ਪ੍ਰਭੂ ਦਾ ਵਚਨ ਸਾਨੂੰ ਸਮਝਾ ਰਿਹਾ ਹੈ। ਜ਼ਬੂਰਾਂ ਦੀ ਪੋਥੀ ਉਸ ਦਾ ਚੌਂਤੀ ਅਧਿਆਇ ਉਸ ਦਾ ਸੱਤ ਵਚਨ ਸਾਨੂੰ ਸਮਝਾਉਂਦਾ ਹੈ ਕਿ ਉਹਨਾਂ ਨੂੰ ਛੁਟਕਾਰਾ ਦਿੰਦਾ ਹੈ। ਪ੍ਰਭੂ ਦਾ ਵਚਨ ਸਾਨੂੰ ਸਮਝਾਉਂਦਾ ਹੈ ਕਿ ਜਦੋਂ ਅਸੀਂ ਪ੍ਰਭੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ, ਪ੍ਰਭੂ ਦੀ ਸ਼ਰਨ ਦੇ ਵਿੱਚ ਪਨਾਹ ਲੈਂਦੇ ਹਾਂ, ਤਾਂ ਉਹ ਸਾਨੂੰ ਸਾਡੇ ਦੁੱਖਾਂ ਤੋਂ, ਤਕਲੀਫਾਂ ਤੋਂ, ਵਾਰ-ਵਾਰ ਆਉਣ ਵਾਲੀਆਂ ਜੀਵਨ ਦੇ ਵਿੱਚ ਉਹ ਮੁਸ਼ਕਲਾਂ ਤੋਂ ਛੁਟਕਾਰਾ ਦਿੰਦਾ ਹੈ। AMEN, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਬਿਜ਼ਨਸ, ਤੁਹਾਡੀ ਕਾਮਯਾਬੀ ਦੇ ਵਿੱਚ, ਤੁਹਾਡੇ ਘਰ ਪਰਿਵਾਰਾਂ ਦੇ ਵਿੱਚ ਜੋ ਅਸੀਂ ਪ੍ਰਭੂ ਦੀ ਕਿਰਪਾ ਨੂੰ ਚਾਹੁੰਦੇ ਹਾਂ, ਹਰ ਸਮੇਂ ਸਾਡੇ ਜੋ ਪਰਿਵਾਰ ਹਨ, ਜੋ ਸਾਡੇ ਬੱਚਿਆਂ ਦੇ ਭਵਿੱਖ, ਸਾਡੇ ਜੀਵਨਾਂ ਦੇ ਵਿੱਚ ਉਹ ਕਾਮਯਾਬੀ ਨੂੰ ਦੇਖਣਾ, ਅਸੀਂ ਉਹ ਕਾਮਯਾਬੀ ਪਾਉਂਦੇ ਹਾਂ ਪਰ ਸਾਨੂੰ ਮਿਲ ਨਹੀਂ ਪਾ ਰਹੀ। ਸਾਡੇ ਜੀਵਨ ਦੇ ਵਿੱਚ ਵਾਰ-ਵਾਰ ਉਹ ਉਹਨਾਂ ਕਮੀਆਂ ਦੇ ਕਾਰਨ, ਉਹ ਰੁਕਾਵਟਾਂ ਦੇ ਕਾਰਨ ਸ਼ਾਇਦ ਅਸੀਂ ਸੋਚਦੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਉਹ ਬਰਕਤ, ਉਹ ਪਰਮੇਸ਼ਰ ਦਾ ਅਨੁਗ੍ਰਹਿ ਸਾਨੂੰ ਮਿਲ ਨਹੀਂ ਰਿਹਾ। ਤਾਂ ਆਓ ਪਿਆਰੇ ਭੈਣ ਭਾਈਓ, ਇਸ ਵਚਨ ਨੂੰ ਆਪਾਂ ਪੜ੍ਹਦੇ ਹਾਂ ਕਿਵੇਂ ਅਸੀਂ ਪ੍ਰਭੂ ਦੇ ਘਰ ਦੇ ਵਿੱਚੋਂ ਵੱਡੀ ਬਰਕਤ, ਵੱਡੀ ਆਸ਼ੀਸ਼ ਆਪਣੇ ਜੀਵਨ ਦੇ ਵਿੱਚ ਦੇਖ ਸਕਦੇ ਹਾਂ। ਤਾਂ ਇਸ ਵਚਨ ਨੂੰ ਪੜ੍ਹਦੇ ਹਾਂ, ਜ਼ਬੂਰਾਂ ਦੀ ਪੋਥੀ ਉਸ ਦਾ ਚੌਂਤੀ ਅਧਿਆਇ ਉਸ ਦਾ ਦਸ ਵਚਨ ਆਪਾਂ ਪੜ੍ਹਾਂਗੇ। ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਹੈ ਅਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤੂ ਦੀ ਥੁੜ ਨਹੀਂ ਹੋਵੇਗੀ। AMEN, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਅਸੀਂ ਆਪਣੇ ਸੱਚੇ ਹਿਰਦੇ ਦੇ ਨਾਲ, ਸੱਚੇ ਮਨ ਦੇ ਨਾਲ, ਪਵਿੱਤਰਤਾਈ ਦੇ ਵਿੱਚ, ਧਰਮੀ ਜੀਵਨ ਦੇ ਵਿੱਚ ਅਸੀਂ ਪ੍ਰਭੂ ਨੂੰ ਪਾਲਾਂਗੇ, ਉਸ ਦਾ ਆਪਣੇ ਹਿਰਦਿਆਂ ਦੇ ਵਿੱਚ ਭੈ ਮੰਨਾਂਗੇ, ਡਰ ਮੰਨਾਂਗੇ, ਪਰਮੇਸ਼ਰ ਦੀ ਆਗਿਆ ਦੇ ਵਿੱਚ ਚੱਲਾਂਗੇ, ਸਾਡੇ ਜੀਵਨਾਂ ਦੇ ਵਿੱਚ, ਸਾਡੇ ਹਿਰਦਿਆਂ ਦੇ ਵਿੱਚ ਕੇਵਲ ਤੇ ਕੇਵਲ ਪ੍ਰਭੂ ਯੀਸ਼ੂ ਸਾਡੇ ਜੀਵਨਾਂ ਦੇ ਵਿੱਚ ਅਸੀਂ ਦੇਖਾਂਗੇ, ਤਾਂ ਹੇ ਪਿਆਰੇ ਭੈਣ ਭਾਈਓ, ਸਾਡੇ ਜੀਵਨਾਂ ਦੇ ਵਿੱਚ ਜੋ ਅੱਜ ਅਸੀਂ ਕਮੀਆਂ ਘਟੀਆਂ ਦੇਖ ਰਹੇ ਹਾਂ ਫਾਈਨਾਂਸ ਦੀਆਂ, ਜੋ ਵੀ ਅਸੀਂ ਆਪਣੀ ਨੌਕਰੀ ਦੇ ਲਈ, ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਜੀਵਨਾਂ ਦੇ ਵਿੱਚ ਉਹ ਵੱਡੀ ਬਰਕਤ, ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਜੋ ਤੁਸੀਂ ਆਪਣੇ ਜੀਵਨਾਂ ਦੇ ਵਿੱਚ ਪਾਉਣਾ ਚਾਹੁੰਦੇ ਹੋ, ਜਦੋਂ ਅਸੀਂ ਪਰਮੇਸ਼ਰ ਦੇ ਭੈ ਦੇ ਹੇਠ ਚੱਲਾਂਗੇ ਤਾਂ ਸਾਡੇ ਜੀਵਨਾਂ ਦੇ ਵਿੱਚ ਉਹ ਕਮੀ, ਉਹ ਘਟੀ ਸਾਡੇ ਜੀਵਨਾਂ ਵਿੱਚ ਨਹੀਂ ਰਹੇਗੀ। ਪਰਮੇਸ਼ਰ ਦਾ ਵਚਨ ਸਾਨੂੰ ਕਹਿ ਰਿਹਾ ਹੈ ਕਿ ਪਰਮੇਸ਼ਰ ਤਾਲਬਾਂ ਨੂੰ, ਜਦੋਂ ਪਰਮੇਸ਼ਰ ਦੇ ਅਸੀਂ ਤਾਲਬ ਹੋਵਾਂਗੇ, ਪਰਮੇਸ਼ਰ ਦੇ ਸਾਡੇ ਅੰਦਰ ਪਿਆਸ ਹੋਵੇਗੀ ਉਸ ਨੂੰ ਭਾਲਣ ਦੀ, ਪ੍ਰੇਮ ਹੋਵੇਗਾ ਸਾਡੇ ਅੰਦਰ, ਉਸ ਸਮੇਂ ਪ੍ਰਭੂ ਸਾਡੇ ਜੀਵਨਾਂ ਦੇ ਵਿੱਚ ਉਹ ਵੱਡੀਆਂ ਬਰਕਤਾਂ, ਵੱਡੀਆਂ ਆਸ਼ਾਂ ਸਾਡੇ ਜੀਵਨ ਵਿੱਚ ਦੇਵੇਗਾ ਜੋ ਤੁਸੀਂ ਸੋਚੀਆਂ ਵੀ ਨਾ ਹੋਣਗੀਆਂ। ਤਾਂ ਹਾਂ ਪਿਆਰੇ ਭੈਣ ਭਾਈਓ, ਪ੍ਰਭੂ ਨੂੰ ਸੱਚੇ ਮਨ ਦੇ ਨਾਲ ਭਾਲੋ ਤਾਂ ਪ੍ਰਭੂ ਤੁਹਾਡੇ ਜੀਵਨ ਦੇ ਵਿੱਚ ਉਹ ਕੋਈ ਕਮੀ ਘਟੀ ਨਹੀਂ ਰਹਿਣ ਦੇਵੇਗਾ, ਜਦੋਂ ਅਸੀਂ ਪ੍ਰਭੂ ਦੀ ਇੱਛਾ ਦੇ ਅਨੁਸਾਰ ਆਪਣੇ ਜੀਵਨ ਨੂੰ ਗੁਜ਼ਾਰਾਂਗੇ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਤੁਹਾਡੇ ਜੀਵਨਾਂ ਦੇ ਵਿੱਚ ਬਣੀ ਰਹੇ। ਆਮੀਨ।